Cristiano Ronaldo ਨੇ ਰਚ ਦਿੱਤਾ ਇਤਿਹਾਸ, ਬਣਾ ਦਿੱਤਾ ਕਦੇ ਵੀ ਨਾ ਟੁੱਟਣ ਵਾਲਾ ਵੱਡਾ ਰਿਕਾਰਡ। ਦੁਨੀਆ ਦੇ ਵਿੱਚ ਪਹਿਲੀ ਵਾਰ ਹੋਇਆ ਅਜਿਹਾ। ਫੇਮਸ ਫੁੱਟਬਾਲਰ Cristiano Ronaldo ਨੇ ਇੱਕ ਹੋਰ ਵੱਡਾ ਰਿਕਾਰਡ ਆਪਣੇ ਨਾਂ ਕਰ ਲਿਆ। ਜੀ ਹਾਂ, ਰੋਨਾਲਡੋ ਨੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਉਤੇ ਬਿਲੀਅਨ ਦਾ ਅੰਕੜਾ ਪਾਰ ਕਰਕੇ ਇਤਿਹਾਸ ਰਚ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਪੋਸਟ ਪਾ ਕੇ ਆਪਣੇ ਫੈਨਸ ਦਾ ਧੰਨਵਾਦ ਵੀ ਕੀਤਾ। ਰੋਨਾਲਡੋ ਨੇ ਹਾਲ ਹੀ ਦੇ ਵਿੱਚ ਆਪਣੇ ਕਰੀਅਰ ਦਾ ਨੌ ਸੌਵਾਂ ਗੋਲ ਕਰਕੇ ਇਤਿਹਾਸ ਰਚਿਆ ਸੀ। ਉਨਤਾਲੀ ਸਾਲਾ ਰੋਨਾਲਡੋ ਦੀ ਦੁਨੀਆ ਭਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੈਨ ਫੋਲੋਇੰਗ ਹੈ। ਦੁਨੀਆ ਦੇ ਸਭ ਤੋਂ ਸਕਸੈਸਫੁਲ ਫੁੱਟਬਾਲਰਸ ਦੇ ਵਿੱਚੋਂ ਇੱਕ Cristiano Ronaldo ਆਪਣੇ ਕਰੀਅਰ ਦੀ ਸ਼ੁਰੂਆਤ ਤੋਂ ਹੀ ਮੈਦਾਨ ਦੇ ਅੰਦਰ ਜਾਂ ਫਿਰ ਬਾਹਰ ਰਿਕਾਰਡ ਤੋੜਨ ਦੇ ਲਈ ਜਾਣੇ ਜਾਂਦੇ ਨੇ। ਪੁਰਤਗਾਲੀ ਸਟਾਰ ਨੇ ਇੱਕ ਵਾਰ ਫਿਰ ਇਤਿਹਾਸ ਰਚਿਆ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਉੱਤੇ ਇੱਕ ਬਿਲੀਅਨ ਫਾਲੋਅਰਸ ਤੱਕ ਪਹੁੰਚਣ ਵਾਲੇ ਪਹਿਲੇ ਵਿਅਕਤੀ ਬਣ ਚੁੱਕੇ ਨੇ। ਰੋਨਾਲਡੋ INSTAGRAM ਉੱਤੇ ਸਭ ਤੋਂ ਵੱਧ ਫੋਲੋ ਕੀਤੇ ਜਾਣ ਵਾਲੇ ਵਿਅਕਤੀ ਨੇ। ਰੋਨਾਲਡੋ ਦੇ INSTAGRAM ਉੱਤੇ ਛੇ ਸੌ ਉਨਤਾਲੀ ਮਿਲੀਅਨ ਤੋਂ ਵੱਧ ਫਾਲੋਅਰਸ ਨੇ। ਰੋਨਾਲਡੋ ਦੇ FACEBOOK ਉੱਤੇ ਇੱਕ ਸੌ ਸੱਠ ਮਿਲੀਅਨ ਤੋਂ ਵੱਧ ਫਾਲੋਅਰਸ ਨੇ। ਰੋਨਾਲਡੋ ਦੇ ਸੋਸ਼ਲ ਮੀਡੀਆ ਪਲੇਟਫਾਰਮ X ਦੀ ਗੱਲ ਕਰੀਏ ਤਾਂ ਉੱਥੇ ਇੱਕ ਸੌ ਤੇਰਾਂ ਮਿਲੀਅਨ ਤੋਂ ਵੀ ਵੱਧ ਫਾਲੋਅਰਸ ਨੇ। ਇਸ ਦੇ ਨਾਲ ਹੀ ਰੋਨਾਲਡੋ ਨੇ ਹਾਲ ਹੀ ਦੇ ਵਿੱਚ ਆਪਣਾ YouTube channel Your Cristiano ਸ਼ੁਰੂ ਕੀਤਾ ਹੈ। ਇਸ ਚੈਨਲ ਨੇ ਇੱਕ ਹਫ਼ਤੇ ਦੇ ਅੰਦਰ ਪੰਜਾਹ ਮਿਲੀਅਨ ਸਬਸਕ੍ਰਾਈਬਰਸ ਦਰਜ ਕੀਤੇ ਨੇ। ਇਸ ਫੁੱਟਬਾਲਰ ਦੀ ਪ੍ਰਸਿੱਧੀ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨੂੰ YouTube ਉੱਤੇ ਦਸ ਲੱਖ ਗਾਹਕਾਂ ਦੇ ਅੰਕੜੇ ਨੂੰ ਛੂਹਣ ਦੇ ਵਿੱਚ ਸਿਰਫ ਨੱਬੇ ਮਿੰਟ ਲੱਗੇ। ਹੁਣ ਉਹਨਾਂ ਦੇ YouTube ਉੱਤੇ ਇਕਾਹਠ ਮਿਲੀਅਨ ਸਬਸਕ੍ਰਾਈਬਰਸ ਨੇ। YouTube ਉੱਤੇ ਆਉਂਦੇ ਹੀ ਰੋਨਾਲਡੋ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਸਿਲਵਰ, ਗੋਲਡਨ ਅਤੇ ਡਾਇਮੰਡ ਬਟਨ ਮਿਲ ਗਏ। ਰੋਨਾਲਡੋ ਨੇ ਸੋਸ਼ਲ ਮੀਡੀਆ ਉੱਤੇ ਇਸ ਖਬਰ ਦਾ ਐਲਾਨ ਕੀਤਾ ਹੈ। ਐਕਸ ਉੱਤੇ ਉਹਨਾਂ ਦੇ ਵੱਲੋਂ ਲਿਖਿਆ ਗਿਆ, ਅਸੀਂ ਇਤਿਹਾਸ ਰਚਿਆ, ਇੱਕ ਬਿਲੀਅਨ ਫੋਲੋਅਰਸ। ਇਹ ਸਿਰਫ ਇੱਕ ਨੰਬਰ ਨਹੀਂ ਹੈ, ਇਹ ਸਾਡੇ ਸਾਂਝੇ ਜਨੂੰਨ, ਉਤਸ਼ਾਹ ਅਤੇ ਖੇਡ ਦੇ ਲਈ ਅਤੇ ਇਸ ਤੋਂ ਅੱਗੇ ਪਿਆਰ ਦਾ ਪ੍ਰਮਾਣ ਹੈ। ਉਹਨਾਂ ਨੇ ਅੱਗੇ ਲਿਖਿਆ, ਮਡੇਰਾ ਦੀਆਂ ਗਲੀਆਂ ਤੋਂ ਲੈ ਕੇ ਦੁਨੀਆ ਦੇ ਸਭ ਤੋਂ ਵੱਡੇ ਮੰਚਾਂ ਤੱਕ ਮੈਂ ਹਮੇਸ਼ਾ ਆਪਣੇ ਪਰਿਵਾਰ ਅਤੇ ਤੁਹਾਡੇ ਲਈ ਖੇਡਿਆ ਅਤੇ ਹੁਣ ਸਾਡੇ ਵਿੱਚੋਂ ਇੱਕ ਬਿਲੀਅਨ ਲੋਕ ਇਕੱਠੇ ਖੜੇ ਨੇ। ਤੁਸੀਂ ਹਰ ਪੜਾਅ ਤੇ ਸਾਰੇ ਉਤਰਾਅ ਚੜ੍ਹਾਅ ਦੇ ਦੌਰਾਨ ਮੇਰੇ ਨਾਲ ਰਹੇ ਹੋ। ਇਹ ਯਾਤਰਾ ਸਾਡੀ ਯਾਤਰਾ ਹੈ ਅਤੇ ਅਸੀਂ ਮਿਲ ਕੇ ਦਿਖਾਇਆ ਕਿ ਅਸੀਂ ਜੋ ਪ੍ਰਾਪਤ ਕਰ ਸਕਦੇ ਹਾਂ ਉਸ ਦੀਆਂ ਕੋਈ ਵੀ ਸੀਮਾਵਾਂ ਨਹੀਂ ਹੁੰਦੀਆਂ। ਰੋਨਾਲਡੋ ਨੇ ਇਸ ਪੋਸਟ ਦੇ ਵਿੱਚ ਲਿਖਿਆ, ਮੇਰੇ ਤੇ ਵਿਸ਼ਵਾਸ ਕਰਨ, ਤੁਹਾਡੇ ਸਮਰਥਨ ਦੇ ਲਈ ਅਤੇ ਮੇਰੀ ਜ਼ਿੰਦਗੀ ਦਾ ਹਿੱਸਾ ਬਣਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸਭ ਤੋਂ ਵਧੀਆ ਅਜੇ ਆਉਣਾ ਹੈ ਅਤੇ ਅਸੀਂ ਅੱਗੇ ਵਧਦੇ ਰਹਾਂਗੇ, ਜਿੱਤਦੇ ਰਹਾਂਗੇ ਅਤੇ ਇਕੱਠੇ ਇਤਿਹਾਸ ਰਚਦੇ ਰਹਾਂਗੇ।
ਤੁਹਾਨੂੰ ਦੱਸ ਦਈਏ ਕਿ ਰੋਨਾਲਡੋ ਨੇ ਕੁਝ ਦਿਨ ਪਹਿਲਾਂ ਹੀ ਆਪਣੇ ਕਰੀਅਰ ਦੇ ਨੌਂ ਸੌ ਗੋਲ ਕਰਨ ਵਾਲੇ ਪਹਿਲੇ ਫੁੱਟਬਾਲ ਖਿਡਾਰੀ ਬਣੇ ਨੇ। ਉਹਨਾਂ ਨੇ ਪੁਰਤਗਾਲ ਦੇ ਨੇਸ਼ਨਜ਼ ਲੀਗ ਮੈਚ ਦੇ ਵਿੱਚ ਕ੍ਰੋਏਸ਼ੀਆ ਖਿਲਾਫ ਜੇਤੂ ਗੋਲ ਕਰਕੇ ਇਹ ਉਪਲਬਧੀ ਹਾਸਲ ਕੀਤੀ ਹੈ। Cristiano Ronaldo ਨੂੰ ਸੀ ਆਰ ਸੱਤ ਵੀ ਕਿਹਾ ਜਾਂਦਾ ਹੈ। ਆਪਣੀ ਸ਼ਾਨਦਾਰ ਖੇਡ ਦੇ ਦਮ ਉੱਤੇ ਉਸਨੇ ਫੁੱਟਬਾਲ ਦੀ ਦੁਨੀਆ ਦੇ ਵਿੱਚ ਬੇਮਿਸਾਲ ਰਿਕਾਰਡ ਬਣਾਏ ਨੇ। ਰੋਨਾਲਡੋ ਅਜਿਹਾ ਖਿਡਾਰੀ ਹੈ ਜਿਸ ਤੋਂ ਦੁਨੀਆ ਭਰ ਦੇ ਨੌਜਵਾਨ ਪ੍ਰੇਰਣਾ ਲੈਂਦੇ ਨੇ ਅਤੇ ਉਸ ਵਰਗਾ ਹੀ ਬਣਨਾ ਚਾਹੁੰਦੇ ਨੇ। ਰੋਨਾਲਡੋ ਦੁਨੀਆ ਦੇ ਸਭ ਤੋਂ ਅਮੀਰ ਐਥਲੀਟਾਂ ਦੇ ਵਿੱਚੋਂ ਇੱਕ ਹੈ। ਆਪਣੇ ਲੰਬੇ ਕਰੀਅਰ ਦੇ ਵਿੱਚ ਕਈ ਕਲੱਬਾਂ ਦੇ ਲਈ ਖੇਡਿਆ, ਜਿਸ ਦੇ ਵਿੱਚ ਮਾਨਚੈਸਟਰ ਯੂਨਾਈਟਿਡ, ਰੀਅਲ ਮੈਡਰਿਡ, ਜੁਵੈਂਟਸ ਅਤੇ ਨਾਲ ਹੀ ਅਲ ਨਾਸਰ ਸ਼ਾਮਲ ਨੇ। ਉਹਨਾਂ ਨੇ ਇਨ੍ਹਾਂ ਕਲੱਬਾਂ ਤੋਂ ਤਨਖਾਹ ਅਤੇ ਬੋਨਸ ਦੇ ਰੂਪ ਦੇ ਵਿੱਚ ਵੱਡੀ ਰਕਮ ਹਾਸਲ ਕੀਤੀ ਹੈ। ਖੇਡ ਜਗਤ ਦੇ ਵਿੱਚ ਸੀ ਆਰ ਸੱਤ ਦੇ ਨਾਮ ਦੇ ਨਾਲ ਮਸ਼ਹੂਰ ਰੋਨਾਲਡੋ ਇਸ ਸਮੇਂ ਸਾਊਦੀ ਅਰਬ ਦੇ ਅਲ ਨਾਸਰ ਕਲੱਬ ਦੀ ਪ੍ਰਤੀਨਿਧਤਾ ਕਰ ਰਹੇ ਨੇ। ਉਹਨਾਂ ਨੂੰ ਇਸ ਕਲੱਬ ਤੋਂ ਸੋਲਾਂ ਸੌ ਕਰੋੜ ਰੁਪਏ ਸਾਲਾਨਾ ਦੇ ਕਰੀਬ ਮਿਲਦੇ ਨੇ। ਰੋਨਾਲਡੋ ਦੀ ਆਮਦਨ ਦਾ ਵੱਡਾ ਹਿੱਸਾ ਇਸ਼ਤਿਹਾਰਬਾਜ਼ੀ ਤੋਂ ਆਉਂਦਾ ਹੈ। ਉਹਨਾਂ ਕੋਲ ਵਰਤਮਾਨ ਦੇ ਵਿੱਚ ਨਾਈਕੀ, ਹਰਬਲਾਈਫ ਅਤੇ ਨਾਲ ਹੀ ਕਲੀਅਰ ਵਰਗੀਆਂ ਵੱਡੀਆਂ ਕੰਪਨੀਆਂ ਦੇ ਨਾਲ ਐਂਡੋਰਸਮੈਂਟ ਕੰਟਰੈਕਟ ਨੇ। ਨਾਈਕੀ ਵਰਗੇ ਵੱਡੇ ਬ੍ਰਾਂਡ ਦੇ ਨਾਲ ਉਹਨਾਂ ਦਾ ਜੀਵਨ ਭਰ ਦਾ ਕਰਾਰ ਕਥਿਤ ਤੌਰ ਉੱਤੇ ਅੱਠ ਹਜ਼ਾਰ ਕਰੋੜ ਰੁਪਏ ਦਾ ਹੈ। ਇੱਕ ਰਿਪੋਰਟ ਦੇ ਮੁਤਾਬਕ Cristiano Ronaldo INSTAGRAM ਉੱਤੇ ਇੱਕ ਪੋਸਟ ਦੇ ਲਈ ਲਗਭਗ ਸਤਾਰਾਂ ਕਰੋੜ ਰੁਪਏ ਚਾਰਜ ਕਰਦੇ ਨੇ। ਤਾਂ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। Bureau report, Hamdard T V.